ਤਕਰੀਬਨ ਹਰ ਐਤਵਾਰ ਹੀ ਆਈਦਾ, ਵੀ ਕੀ ਆਖਣਾ, ਕੋਈ ਕੰਮ ਪੈ ਗਿਆ ਤਾਂ ਕੀ ਕਹਿਣਾ, ਨਹੀਂ ਆਈਦਾ ਹੀ ਆਈਦਾ ਜੀ। 4 ਵਜੇ ਚੱਲ ਪੈਣਾ ਜੀ।
ਅੱਛਾ, ਬਠਿੰਡੇ ਤੋਂ 4 ਵਜੇ ਚੱਲ।
ਹਾਂ, ਰਾਤ ਨੂੰ 10 ਕੁ ਵਜੇ ਪਹੁੰਚੀਦਾ ਵਾਪਸ। ਮੈਂ ਉਦੋਂ ਬੱਸ 'ਚ ਇਕੱਲਾ ਹੁੰਦਾ ਸੀ, ਹੁਣ ਬਥੇਰੀ ਸੰਗਤ ਹੁੰਦੀ ਹੈ, ਨਾਲ ਭਰੀ ਆਉਂਦੀ ਹੈ ਬੱਸ। ਬਹੁਤ ਸੰਗਤ ਹੋਰ ਵੀ ਦੂਰੋਂ ਦੂਰੋਂ, ਬਹੁਤ ਦੂਰ, ਪਤਾ ਹੀ ਨਹੀਂ ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ ਇੱਥੇ। ਐਡੀ ਕੁ ਬਾਪੂ ਦੀ ਕਿਰਪਾ ਵੀ ਪਤਾ ਹੀ ਨਹੀਂ ਕਿੰਨਾ ਕੁ ਇੱਥੇ ਜੋ ਮੰਗ ਲਿਆ ਉਹੀ ਮਿਲ ਜਾਣਾ, ਇੰਨੀ ਕੁ ਕਿਰਪਾ ਗੁਰੂ ਮਹਾਰਾਜ ਦੀ। ਤਕਰੀਬਨ ਛੱਡ ਦਿੰਦਾ ਹੈ ਜੀ। ਵੀ ਮੈਂ ਫੰਕਸ਼ਨ, ਮੈਂ ਆਲਮੋਸਟ ਮੈਂ ਕਹਿੰਦਾ ਵੀ ਮੈਂ ਆਉਣਾ ਨਹੀਂ ਐਤਵਾਰ ਨੂੰ, ਜੇ ਕਿਤੇ ਜਾਣਾ ਵੀ ਹੋਵੇ ਮੈਂ ਕਹਿੰਦਾ ਨਹੀਂ ਹੋਰ ਦਿਨ ਚੱਲ ਜੂ, ਮੈਂ ਐਤਵਾਰ ਨੂੰ ਇੱਥੇ ਆਉਣਾ ਹੀ ਆਉਣਾ। ਹਾਂ, ਬਸ ਉਹੋ ਜਿਹੇ ਹੋ ਗਏ, ਹੁਣ ਨਹੀਂ ਦੂਰ ਲੱਗਦਾ। ਪਹਿਲਾਂ ਦੂਰ ਲੱਗਦਾ ਹੁੰਦਾ ਵੀ ਅੰਮ੍ਰਿਤਸਰ ਜਾਣਾ, ਹੁਣ ਤਾਂ ਇਹ ਨਹੀਂ ਲੱਗਦਾ ਵੀ ਅੰਮ੍ਰਿਤਸਰ ਜਾਣਾ ਸੀ, ਨਹੀਂ ਵੀ ਹੁਣ ਨਹੀਂ ਪਤਾ ਲੱਗਦਾ। ਇੱਕ ਬਠਿੰਡੇ ਤੋਂ ਜੀ।
ਬਠਿੰਡੇ ਤੋਂ ਖਾਸ ਤੌਰ ਤੇ ਹਰ ਐਤਵਾਰ ਆਉਂਦੇ ਹੋ?
ਹਾਂਜੀ, ਤਕਰੀਬਨ ਹਰ ਐਤਵਾਰ ਹੀ ਆਈਦਾ, ਵੀ ਕੀ ਆਖਣਾ, ਕੋਈ ਕੰਮ ਪੈ ਗਿਆ ਤਾਂ ਕੀ ਕਹਿਣਾ, ਨਹੀਂ ਆਈਦਾ ਹੀ ਆਈਦਾ ਜੀ।
ਪਰ ਠੰਡ ਨਹੀਂ ਲੱਗਦੀ?
ਨਹੀਂ ਲੱਗਦੀ ਜੀ, ਆਉਣਾ ਹੀ ਆਉਣਾ ਜੀ।
ਗੁਰੂ ਘਰ ਵਿਖੇ ਆਉਣਾ ਹੀ ਆਉਣਾ। ਹਾਲਾਂਕਿ ਧੁੰਦ ਦਾ ਕਹਿਰ ਬੜਾ ਸੂਬੇ ਭਰ ਦੇ ਵਿੱਚ ਹੈਗਾ।
ਇਹ 4 ਵਜੇ ਚੱਲ ਪੈਣਾ ਜੀ।
ਅੱਛਾ, ਬਠਿੰਡੇ ਤੋਂ 4 ਵਜੇ ਚੱਲ
ਹਾਂ, ਰਾਤ ਨੂੰ 10 ਕੁ ਵਜੇ ਪਹੁੰਚੀਦਾ ਵਾਪਸ।
ਜੀ, ਮਤਲਬ ਬਠਿੰਡੇ ਤੋਂ ਸਵੇਰੇ 4 ਵਜੇ ਜਿਹੜਾ ਗੁਰੂ ਘਰ ਵਿਖੇ ਚੱਲਦੇ ਹੋ।
ਹਾਂ, ਬਸ ਸਿੱਧਾ ਉੱਥੋਂ ਬੱਸ ਚੜ੍ਹ ਕੇ ਆਉਣਾ ਜੀ।
ਓਕੇ, ਤਾਂ ਕਿਵੇਂ ਵੇਖਦੇ ਹੋ ਸੰਗਤ ਦਾ ਇੰਨਾ ਜ਼ਿਆਦਾ ਉਤਸ਼ਾਹ ਗੁਰੂ ਪ੍ਰਤੀ, ਬਾਬਾ ਜੀ ਪ੍ਰਤੀ ਇੰਨਾ ਜ਼ਿਆਦਾ ਉਤਸ਼ਾਹ, ਸ਼ਰਧਾ ਭਾਵਨਾ ਹੁੰਦੀ ਹੈ?
ਹਾਂਜੀ,
ਜਦੋਂ ਤੁਸੀਂ ਦੱਸਿਆ ਬਠਿੰਡੇ ਤੋਂ ਆਉਂਦੇ ਹੋ, ਏਦਾਂ ਹੀ ਹੋਰ ਵੀ ਵੱਖ-ਵੱਖ ਸ਼ਹਿਰਾਂ ਤੋਂ ਸੰਗਤ ਪਹੁੰਚਦੀ ਹੈ।
ਬਹੁਤ ਆਉਂਦੇ ਜੀ। ਪਹਿਲਾਂ ਜਦੋਂ ਮੈਂ ਬਠਿੰਡੇ ਤੋਂ ਆਉਂਦੇ, ਮੈਂ ਉਦੋਂ ਬੱਸ 'ਚ ਇਕੱਲਾ ਹੁੰਦਾ ਸੀ, ਹੁਣ ਬਥੇਰੀ ਸੰਗਤ ਹੁੰਦੀ ਹੈ, ਨਾਲ ਭਰੀ ਆਉਂਦੀ ਹੈ ਬੱਸ। ਬਹੁਤ ਸੰਗਤ ਹੋਰ ਵੀ ਦੂਰੋਂ ਦੂਰੋਂ, ਬਹੁਤ ਦੂਰ, ਪਤਾ ਹੀ ਨਹੀਂ ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ ਇੱਥੇ। ਐਡੀ ਕੁ ਬਾਪੂ ਦੀ ਕਿਰਪਾ ਵੀ ਪਤਾ ਹੀ ਨਹੀਂ ਕਿੰਨਾ ਕੁ ਇੱਥੇ ਜੋ ਮੰਗ ਲਿਆ ਉਹੀ ਮਿਲ ਜਾਣਾ, ਇੰਨੀ ਕੁ ਕਿਰਪਾ ਗੁਰੂ ਮਹਾਰਾਜ ਦੀ।
ਕੁਛ ਬਾਬਾ ਜੀ ਤੋਂ ਮੰਗਿਆ ਹੋਵੇ ਅੱਜ ਤੱਕ ਆਪਣੀ ਕੋਈ ਹੱਡ ਬੀਤੀ ਦੱਸਣੀ ਚਾਹੋ?
ਸਾਰਾ ਕੁਝ ਹੀ ਮਿਲਿਆ ਜੀ, ਬਹੁਤ ਕੁਝ ਮਿਲਿਆ। ਜੋ ਮੰਗ ਲਿਆ ਤਾਂ ਉਹਨੇ ਕਦੇ ਉਹ ਨਹੀਂ ਕਰਿਆ, ਖਾਲੀ ਤਾਂ ਮੋੜੇ ਹੀ ਨਹੀਂ।
ਅੱਛਾ, ਇਕੱਲੇ ਆਉਂਦੇ ਹੋ?
ਮੈਂ ਇਕੱਲਾ ਆਉਣਾ ਜੀ।
ਤੇ ਪਰਿਵਾਰ 'ਚ ਜੇਕਰ ਕੋਈ ਫੰਕਸ਼ਨ ਹੋਵੇ ਤਾਂ ਉਹ ਛੱਡ ਦਿੱਤਾ ਜਾਂਦਾ ਹੈ?
ਤਕਰੀਬਨ ਛੱਡ ਦਿੰਦਾ ਹੈ ਜੀ। ਵੀ ਮੈਂ ਫੰਕਸ਼ਨ, ਮੈਂ ਆਲਮੋਸਟ ਮੈਂ ਕਹਿੰਦਾ ਵੀ ਮੈਂ ਆਉਣਾ ਨਹੀਂ ਐਤਵਾਰ ਨੂੰ, ਜੇ ਕਿਤੇ ਜਾਣਾ ਵੀ ਹੋਵੇ ਮੈਂ ਕਹਿੰਦਾ ਨਹੀਂ ਹੋਰ ਦਿਨ ਚੱਲ ਜੂ, ਮੈਂ ਐਤਵਾਰ ਨੂੰ ਇੱਥੇ ਆਉਣਾ ਹੀ ਆਉਣਾ। ਇੱਥੇ ਆ ਨਾਲ ਸਾਰੇ ਆ ਨਾਲ ਹੀ ਹੁੰਦੇ ਨੇ, ਇਕੱਠੇ ਹੁੰਦੇ ਅਸੀਂ ਸਾਰੇ, ਇੱਕ ਦੂਜੇ ਨੂੰ ਫੋਨ ਕਰਕੇ ਪੁੱਛਦੇ ਵੀ ਆਉਣਾ ਹੀ ਆ ਨਾ ਸਵੇਰੇ, ਤੂੰ ਆਉਣਾ ਨਾ, ਰਹਿਣਾ ਤਾਂ ਨਹੀਂ, ਸਪੈਸ਼ਲ ਆਉਣਾ ਹੀ ਆਉਣਾ। ਹਾਂਜੀ।
ਕਿਉਂਕਿ ਬਠਿੰਡਾ ਦੂਰ ਬਹੁਤ ਆ।
ਨਹੀਂ, ਬਸ ਉਹੇ ਜਿਹੇ ਹੋ ਗਏ ਜੀ।
ਸ਼ਰਧਾ ਹੈਗੀ ਹੈ।
ਹਾਂ, ਬਸ ਉਹੇ ਜਿਹੇ ਹੋ ਗਏ, ਹੁਣ ਨਹੀਂ ਕੋਈ ਦੂਰ ਲੱਗਦਾ। ਪਹਿਲਾਂ ਦੂਰ ਲੱਗਦਾ ਹੁੰਦਾ ਸੀ ਵੀ ਅੰਮ੍ਰਿਤਸਰ ਜਾਣਾ, ਹੁਣ ਤਾਂ ਇਹ ਨਹੀਂ ਲੱਗਦਾ ਵੀ ਅੰਮ੍ਰਿਤਸਰ ਜਾਣਾ ਸੀ, ਨਹੀਂ ਵੀ ਹੁਣ ਨਹੀਂ ਪਤਾ ਲੱਗਦਾ। ਇੱਕ ਮੁੰਡਾ ਹੋਰ ਆ ਮੇਰੇ ਨਾਲ, ਉਹ ਵੀ ਆਉਂਦਾ, ਉਹ ਵੀ ਜੇ ਹਜੇ ਮੈਂ ਮਿਸ ਕਰਦਾ ਕਰਦਾ, ਉਹ ਜਮਾ ਵੀ ਨਹੀਂ ਮਿਸ ਕਰਦਾ। ਨਹੀਂ, ਉਹ ਨਹੀਂ ਮਿਸ ਕਰਦਾ।
ਲੱਗਦਾ ਨਹੀਂ ਕਿ ਗੁਰੂ ਘਰ ਦੇ ਨਾਲ ਜੁੜਨ ਦੇ ਨਾਲ ਜਿਹੜਾ ਇੱਕ ਨਸ਼ਾ ਆ ਉਹ ਵੀ ਘਟ ਜਾਊਗਾ? ਜਿਹੜੇ ਨੌਜਵਾਨ ਨੇ ਜਦੋਂ ਗੁਰੂ ਘਰ ਨਾਲ ਜੁੜਦੇ ਨੇ ਤਾਂ ਇਸ ਚੀਜ਼ ਤੋਂ ਵੀ ਦੂਰੀ ਜਿਹੜੀ ਹੋਵੇ।
ਨਹੀਂ, ਇਹ ਤਾਂ ਹੈ ਵੀਰ ਜੀ, ਜਦੋਂ ਗੁਰੂ ਘਰ ਆਊਗਾ ਬੰਦਾ ਨਾ, ਨਸ਼ੇ ਪੱਤੇ ਤੋਂ ਦੂਰ ਰਹੂਗਾ ਹੀ ਰਹੂਗਾ। ਇਹ ਤਾਂ ਉਹੀ ਆ ਨਾ, ਨਾਰਮਲੀ ਗੱਲ ਆ। ਪਰ ਫਿਰ ਵੀ ਮੈਂ ਨਾ ਵੀ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਆਪਾਂ ਨਸ਼ੇ ਪੱਤੇ ਤੋਂ ਖਾਸ ਕਰਕੇ ਦੂਰ ਰਹਿਣਾ ਚਾਹੀਦਾ ਹਨਾ, ਵੀ ਕੋਈ ਵੀ ਚਾਹੇ ਤੁਸੀਂ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਹੋ, ਪਰ ਨਸ਼ੇ ਪੱਤੇ ਤੋਂ ਸਾਰਿਆਂ ਨੂੰ ਦੂਰ ਰਹਿਣਾ ਚਾਹੀਦਾ।
ਵਾਹਿਗੁਰੂ ਜੀ, ਕੀ ਕਹਿਣਾ ਚਾਹੋਗੇ?
ਬਸ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਹਰ ਇੱਕ ਬੰਦੇ ਦੀਆਂ ਇੱਥੇ ਹਰ ਇੱਕ ਸ਼ਖਸ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ, ਸਾਡੀਆਂ ਖੁਦ ਦੀਆਂ ਹੋਈਆਂ। ਮੇਰੇ ਤੇ ਇਹੋ ਜਿਹੇ ਦਿਨ ਸੀਗੇ, ਮੈਨੂੰ ਫੜੀ ਵੀ ਲਾਉਣੀ ਪਈ, ਪਰ ਅੱਜ ਮਾਲਕ ਦੀ ਕਿਰਪਾ, ਮੇਰੇ ਕੋਲ ਤਿੰਨ ਤਿੰਨ ਗੱਡੀਆਂ ਨੇ, ਚਾਰ ਚਾਰ ਪੰਜ ਪੰਜ ਪਲਾਟ ਆ, ਬਹੁਤ ਵੱਡੀ ਕੋਠੀ ਬਣ ਰਹੀ ਹੈ ਮੇਰੀ। ਮੈਂ ਨਾ ਕਿਸੇ ਗੱਲ ਦੀ ਕਮੀ ਨਹੀਂ ਛੱਡੀ। ਧੰਨ ਗੁਰੂ ਨਾਨਕ ਨੇ ਚੜ੍ਹਦੀ ਕਲਾ ਕੀਤੀ ਹੈ, ਬਹੁਤ ਚੜ੍ਹਦੀ ਕਲਾ ਜੀ।
ਅੱਛਾ, ਕੋਈ ਟਾਈਮ ਇਹੋ ਜਿਹਾ ਆ ਗਿਆ ਸੀ ਫੜੀ ਤੱਕ ਲਾਣੀ ਪਈ?
ਬਿਲਕੁਲ ਜੀ ਬਿਲਕੁਲ, ਫੜੀ ਤੱਕ ਲਾਉਣੀ ਪਈ। ਰਿਸ਼ਤੇਦਾਰ ਸਾਥ ਛੱਡ ਗਏ, ਸਕਿਆ ਭਰਾਵਾਂ ਨੇ ਸਾਥ ਛੱਡਤਾ, ਪਰ ਧੰਨ ਗੁਰੂ ਨਾਨਕ ਨੇ ਸਾਡੀ ਬਾਂਹ ਫੜੀ, ਇਹਨਾਂ ਨੂੰ ਪੱਲਾ ਫੜਾਇਆ, ਅੱਜ ਨਜ਼ਾਰੇ ਲੈ ਰਹੇ ਆ। ਹੁਣ ਸਾਡਾ ਕੋਈ ਵੀ ਕੰਮ ਹੋਵੇ, ਕੋਈ ਵਿਆਹ ਸ਼ਾਦੀ ਹੋਵੇ, ਅਸੀਂ ਐਤਵਾਰ ਦਿਨ ਕੋਈ ਵਿਆਹ ਸ਼ਾਦੀ ਨਹੀਂ ਜਾਂਦੇ, ਸਿਰਫ ਤੇ ਸਿਰਫ ਗੁਰੂ ਘਰ ਹੀ ਆਉਣਾ, ਭਾਵੇਂ ਕੁਛ ਹੋ ਜੇ।
ਮਤਲਬ ਬਾਬਾ ਸਭ ਤੋਂ ਪਹਿਲਾਂ।
ਬਿਲਕੁਲ ਜੀ ਬਿਲਕੁਲ, ਧੰਨ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ, ਬਾਕੀ ਸਭ ਬਾਅਦ 'ਚ। ਹਾਂਜੀ।
ਸਭ ਨੇ ਸਾਥ ਛੱਡਤਾ, ਸਿਰਫ ਖੰਡੇ ਵਾਲੇ।
ਬਿਲਕੁਲ ਬਿਲਕੁਲ, ਹਾਂ, ਆਹ ਖੰਡੇ ਵਾਲੇ ਬਾਪੂ ਨੇ ਬਾਂਹ ਫੜੀ ਆ ਸਾਡੀ, ਧੰਨ ਗੁਰੂ ਨਾਨਕ ਨੇ ਬਾਂਹ ਫੜੀ ਆ। ਹੁਣ ਨਜ਼ਾਰੇ ਲਈਦੇ ਆ ਜੀ, ਹੁਣ ਸਭ ਕੁਝ ਆ ਸਾਡੇ ਕੋਲੇ, ਵਾਧੂ ਕੁਛ। ਹਾਂਜੀ, ਨਹੀਂ, ਮੈਂ ਜੀਰੇ ਤੋਂ ਆਉਣਾ ਜੀ, ਜੀਰੇ ਤੋਂ ਸਾਡੇ ਸੰਗਤ ਦੀਆਂ ਬੱਸਾਂ ਆਉਂਦੀਆਂ ਜੀ।
ਤੁਸੀਂ ਵੀ ਹਰ ਐਤਵਾਰ ਜੀਰੇ ਤੋਂ?
ਹਾਂਜੀ ਹਾਂਜੀ, ਉੱਥੋਂ ਸਵੇਰੇ 5 ਵਜੇ, 5:30 ਵਜੇ ਬੱਸਾਂ ਚੱਲਦੀਆਂ ਜੀ ਜਿਹੜੀਆਂ ਗੁਰੂ ਘਰ ਨੂੰ ਜੀ।
ਤਾਂ ਹੁਣ ਤਾਂ ਰਿਸ਼ਤੇਦਾਰ ਵੀ ਕਹਿੰਦੇ ਹੋਣਗੇ ਕਿ ਠੀਕ ਹੈ, ਦਿਨ ਚੰਗੇ ਆ ਗਏ ਆ ਤਾਂ।
ਮੈਂ ਨਾ ਜੀ ਰਿਸ਼ਤੇਦਾਰ ਸਾਰੇ ਮੰਨਣ ਲੱਗ ਗਏ ਜੀ, ਜਿਹੜੇ ਨਹੀਂ ਵੀ ਮੰਨਦੇ ਸੀ ਉਹ ਵੀ ਸਾਰੇ ਇੱਥੇ ਆਉਂਦੇ ਜੀ, ਹੁਣ ਨਾਲ ਆਉਂਦੇ ਆ। ਬਹੁਤ ਵਧੀਆ ਜੀ, ਬੜਾ ਦਿਲ ਨੂੰ ਸਕੂਨ ਮਿਲਦਾ ਜੀ।